ਆਹ ਦੂਸਰੇ ਪਾਸੇ ਮਨਜੀਤ ਖੱਤਰੀ। ਲੈ ਵੀ ਸੋਹਣਿਆ ਖੇਡ ਕਹਾਣੀ।
ਆਓ ਕਹਿੰਦੇ ਸ਼ਿੰਦੇ ਪੱਟੀ ਵਾਂਗੂ ਨਹੀਂ ਉਹ ਲਲਕਾਰੇ ਵੱਜਣੇ, ਇਹ ਸੂਰਮੇ ਵਜੀਦਿਆਂ ਨਹੀਂ ਮੁੜ ਲੱਭਣੇ। ਲਓ ਚੋਟੀ ਦੀ ਕੁਸ਼ਤੀ ਸ਼ੁਰੂ ਹੋਈ ਆ। ਚੀਮਿਆ ਕੈਨੇਡਾ ਦੀ ਧਰਤੀ ਤੋਂ ਆਇਆ ਵੀਰ ਸਾਡਾ, ਮਾਤਾ ਬਲਵੀਰ ਕੌਰ ਸੀ, ਥੋੜੇ ਦਿਨ ਪਹਿਲਾਂ ਕਹਿੰਦੇ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਆ ਸਾਡੇ ਮਾਤਾ ਜੀ। ਆਓ ਦੁੱਖ ਦਾ ਪ੍ਰਗਟਾਵਾ ਏ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਤੇ ਬਿੱਕਰ ਸਿੰਘ ਕੁਹਾੜ ਟੋਰਾਂਟੋ ਦਾ ਵੱਡਾ ਪ੍ਰਮੋਟਰ ਹੈ, ਆਹ ਇਲਾਕਾ ਸ਼ੇਰਾਂ ਦਾ, ਸਿਰ ਤੇ ਹੱਥ ਬਾਬੇ ਦੀਆਂ।
ਆਓ ਮੇਰਾਂ ਦਾ ਆ ਇਲਾਕਾ ਸ਼ੇਰਾਂ ਦਾ, ਸਨੀ ਯੂ ਐਸ ਏ ਇਕਵੰਜਾ ਸੌ ਚੱਲਦੀ ਕੁਸ਼ਤੀ ਦੇ ਵੱਡੇ ਮਾਣ। ਅੱਜ ਦੀ ਖੇਡ ਕੁਸ਼ਤੀ ਦੀਆਂ ਬਾਤਾਂ ਛਿੜੀਆਂ ਇਕਵੰਜਾ ਸੌ ਦੇ ਨਾਲ ਸਨੀ ਯੂ ਐਸ ਏ ਨੇ। ਜਿਹੜਾ ਪਹਿਲਵਾਨ ਜਿੱਤੇਗਾ ਬੱਲੇ ਬੱਲੇ ਹੋਏਗੀ। ਵੱਡਾ ਧੰਨਵਾਦ ਆ ਸਤਨਾਮ ਸਿੰਘ ਜੀ ਜਾਫਰਵਾਲ ਔਰ ਥਿੰਦ ਪਰਿਵਾਰ।
ਪੜਾਕੇ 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 ਕਿ ਮਾਰ ਕਦੇ ਨਹੀਂ ਖਾਂਦੇ ਸੋਹਣਿਆ। ਆਓ ਚੰਨੇ ਭਾਨੇ ਦੇ ਚੇਲੇ, ਕਿ ਪੱਟੀ ਵਾਲਾ ਜੱਸਾ ਯਾਰੋ ਲੁੱਟੀ ਜਾਂਦਾ ਮੇਲੇ। ਆਓ ਕਹਿੰਦੇ ਸਵਾਦ ਆ ਕਿੱਲੀ ਦੇ ਕੱਪ ਤੇ ਵੇਖ ਪੜਾਕੇ ਪੈਂਦੇ,
ਵੇਖ ਪਟਾਕੇ ਪੈਂਦੇ, ਵੇਖ ਪਟਾਕੇ ਪੈਂਦੇ। ਪ੍ਰਬੰਧਕ ਵੀਰਾਂ ਦਾ ਵੱਡਾ ਧੰਨਵਾਦ ਹੈ। ਚੱਲਦਾ
ਜੱਸਾ ਜੱਸਾ ਜੱਸਾ, ਤਾੜੀਆਂ।